ਪ੍ਰੇਮ ਸਬੰਧਾਂ ਦੇ ਚੱਲਦਿਆਂ ਪਤਨੀ ਨੇ ਜੀਜੇ ਨਾਲ ਮਿਲ ਕੇ ਕੀਤਾ ਆਪਣੇ ਹੀ ਪਤੀ ਦਾ ਕਤਲ। ਦੋ ਬੱਚਿਆਂ ਦੀ ਦੱਸੀ ਜਾ ਰਹੀ ਹੈ ਇਹ ਔਰਤ ਮਾਂ। ਮਾਮਲਾ ਪੱਟੀ ਦਾ, ਜਿੱਥੇ ਦੋ ਬੱਚਿਆਂ ਦੀ ਮਾਂ ਵੱਲੋਂ ਆਪਣੇ ਜੀਜੇ ਦੇ ਨਾਲ ਪ੍ਰੇਮ ਸਬੰਧਾਂ ਦੇ ਚੱਲਦੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਸ ਨੂੰ ਦਿਖਾ ਰਹੀਆਂ ਇਹ ਤਸਵੀਰਾਂ ਹਸਪਤਾਲ ਦੀਆਂ ਪੱਟੀ ਦੀਆਂ, ਜਿੱਥੇ ਦੋ ਬੱਚਿਆਂ ਦੀ ਮਾਂ ਵੱਲੋਂ ਪ੍ਰੇਮ ਸਬੰਧਾਂ ਦੇ ਚੱਲਦੇ ਆਪਣੇ ਜੀਜੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਔਰਤ ਦਾ ਪਤੀ ਜਿਹੜਾ ਉਹ ਜੇਲ੍ਹ ਦੇ ਅੰਦਰ ਬੰਦ ਸੀ, ਤਾਂ ਪਿੱਛੋਂ ਉਸਦੇ ਆਪਣੇ ਜੀਜੇ ਦੇ ਨਾਲ ਨਜਾਇਜ਼ ਸੰਬੰਧ ਬਣ ਗਏ ਅਤੇ ਨਜਾਇਜ਼ ਸੰਬੰਧਾਂ ਤੋਂ ਬਾਅਦ ਜਦ ਉਸਦਾ ਪਤੀ ਆ ਕੇ ਉਸ ਨੂੰ ਜੇਲ੍ਹ ਤੋਂ ਬਾਹਰ ਆ ਕੇ ਉਸ ਨੂੰ ਵਰਜਣ ਲੱਗਿਆ, ਤਾਂ ਉਸਨੇ ਉਸ ਤੋਂ ਪਿੱਛਾ ਛਡਾਉਣ ਦੇ ਲਈ ਜਾਂ ਉਸ ਨੂੰ ਆਪਣੇ ਰਸਤੇ ਤੋਂ ਹਟਾਉਣ ਦੇ ਲਈ ਆਪਣੇ ਜੀਜੇ ਦੇ ਨਾਲ ਰਾਏ ਮਸ਼ਵਰਾ ਕਰਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਂ ਤੁਹਾਡਾ?
ਹਾਏ, ਰਾਜ ਕੌਰ ਭਾਜੀ ਮੇਰਾ ਨਾਮ।
ਕੀ ਗੱਲਬਾਤ ਹੋਈ ਆ ਜਿਹੜੀ ਤੁਹਾਡੀ?
ਗੱਲਬਾਤ ਭਾਜੀ, ਡੈਣ ਖਾ ਗਈ ਸਾਡੇ ਮੁੰਡੇ ਨੂੰ। ਜੀਜੇ ਨਾਲ ਮਾੜੀ ਹੋਈ, ਡੱਕਦਾ ਹੀ ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ। ਨਾਲ ਆ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਤਰ ਖਬੋਏ ਜੋ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ? ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਸੰਗਲ ਬਸਤੀ ਨੇ ਵਾਰਡ ਨੰਬਰ ਇੱਕ ਚ ਭਾਜੀ।
ਹਾਂਜੀ।
ਹਾਏ, ਸਾਡਾ ਮੁੰਡਾ ਸ਼ੇਰ ਖਾ ਗਈ ਜੋ। ਸ਼ੇਰ ਮੁੰਡਾ ਹੀ, ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਿੰਨੇ ਬੱਚੇ ਸੀ ਇਹਦੇ? ਕਾਰਨ ਕੀ ਬਣਿਆ?
ਹਾਏ, ਕਾਰਨ ਕਿ ਜੇ ਪੰਜ ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ, ਜੇਲ੍ਹ ਤੋਂ ਖਬਰਾਂ ਜਾਂਦੀਆਂ, ਉਹਦੇ ਯਾਰ ਬੇਲੀ ਦੱਸਦੇ ਹੀ ਪਈ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ ਚ ਘੁਮਾਉਂਦਾ ਸੀ ਉਹਨੂੰ, ਸ਼ਰੇਆਮ ਮਸਤੀ ਚ ਲਵਾਉਂਦਾ ਸੀ, ਗੱਡੀਆਂ ਚ ਘੁਮਾਉਂਦਾ ਸੀ।
ਕਾਰਨ ਕੀ ਸੀ?
ਬਾਬੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਵੀ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨੀ ਡਰਦੀ ਨੂੰ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ।
ਜਿਹਦੀ ਮੌਤ ਹੋਈ ਆ, ਕੀ ਇਹ ਕੀ ਨਾਂ ਕੀ ਇਹਦਾ?
ਨਾ ਮਰਦਾ। ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕਿ ਤੁਹਾਡਾ?
ਪੰਜ ਮਹੀਨੇ ਹੋ ਗਏ ਦਿਓਰ ਆ ਮੇਰਾ, ਪੰਜ ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ ਪੰਜਾਂ ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ, ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿੰਮੂ ਆਪਦੇ ਜੀਜੇ ਦਾ ਖਹਿੜਾ ਛੱਡ ਦੇ। ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ। ਭੈਣ ਭੈਣ ਵੀ ਰਲੀ ਇਹਦੀ ਵੱਡੀ ਹੱਥੀ, ਪਹਿਲਾਂ ਤੇ ਜੀਜੇ ਦੀ ਹੋਰ ਕਿਸੇ ਨਾਲ ਗੱਲਬਾਤ ਸੀ। ਉਹ ਕੁੜੀ ਵਿਆਹੀ ਗਈ ਤੇ ਉਹਦੀ ਭੈਣ ਨੇ ਹੱਥੀ ਸਾਰਾ ਕੁਝ ਕਰਾਇਆ। ਆਂਦੀ ਸਿੰਮੂ ਉਧਰੋਂ ਖਹਿੜਾ ਛੱਡ ਦੇ, ਉਧਰੋਂ ਖਹਿੜਾ ਛਡਾ ਦੇ ਮੇਰੇ ਘਰ ਵਾਲੇ ਦੇ ਤੇ ਆਪਦੇ ਨਾਲ ਸੈਟਿੰਗ ਕਰ ਇਹਦੀ। ਇੱਕ ਸੱਤਰ ਹਜ਼ਾਰ ਤੋਂ ਤਨਖਾਹ ਮੇਰੀ ਮਾਂ ਨੂੰ ਖਵਾ।
ਕਿੰਨੇ ਕੁ ਜਣੇ?
ਇਸ ਤਰ੍ਹਾਂ ਗੱਲਾਂ ਕਰਦੀ ਇਹ ਆਏ ਪੰਜ ਸੱਤ ਜਣੇ, ਦੋ ਜਣੇ ਪਿਓ ਪੁੱਤ ਹੀ, ਗਰਲਾਲ ਤੇ ਗਰਲਾਲ ਦਾ ਮੁੰਡਾ, ਦੋ ਸਿੰਮੀ ਦੇ ਭਰਾ ਹੀ, ਤਿੰਨ ਚਾਰ ਜਣੇ ਹੋਰ ਨਾਲ, ਉਹਨਾਂ ਦਾ ਨਹੀਂ ਪਤਾ ਸਾਨੂੰ ਕੌਣ ਕੌਣ ਨਹੀਂ।
ਕਿੰਨੇ ਜਾਣੇ ਜਿਨ੍ਹਾਂ ਨੇ ਕਤਲ ਕੀਤਾ ਹੈ?
ਉਹਨਾਂ ਦਾ ਨਹੀਂ ਪਤਾ।
ਕੀ ਨਾਮ ਕੀ ਉਹਨਾਂ ਦਾ ਜਿਨ੍ਹਾਂ ਨੇ?
ਇਹ ਹਰਪ੍ਰੀਤ ਸਿੰਘ ਆ।
ਇਹਨੂੰ ਜਿਹੜਾ ਇਹਦਾ ਜਿਹੜਾ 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 ਇਹਦਾ ਸਾਂਢੂ ਸੀ, ਜਿਹੜਾ ਸਿੰਮੀ ਦਾ ਜੀਜਾ, ਕੀ ਨਾਮ ਉਹਦਾ?
ਗਰਲਾਲ ਨੇ ਗਰਲਾਲ ਸਿੰਘ ਉਹਦਾ ਨਾਂ, ਉਹਦਾ ਮੁੰਡਾ ਵੀ ਆ।
ਉਹਦੇ ਮੁੰਡੇ ਦਾ ਨਾਮ ਕੀ?
ਜੈਦੀਪ ਸਿੰਘ ਉਹਦੇ ਮੁੰਡੇ ਦਾ ਨਾਂ ਜੋ।
ਹੋਰ ਕਿਹੜੇ ਕਿਹੜੇ ਨਾਮ ਦੇ?
ਹਾਂ, ਇਹਦੇ ਨਾਲ ਸਕੇ ਭਰਾ ਦੋ ਆਏ ਵੱਢਣ, ਨਾਲ ਇੱਕ ਲਵਪ੍ਰੀਤ ਸਿੰਘ, ਹਰਪ੍ਰੀਤ ਸਿੰਘ।
ਪ੍ਰੀਤ, ਇੱਕ ਹਰਪ੍ਰੀਤ।
ਉਹਨਾਂ ਨੇ ਛੱਡਿਆ ਨੀ ਕੱਖ ਵੀ ਆਉਂਦਾ।
ਤੇ ਕੀ ਮੰਗ- ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ?
ਮੰਗ ਤਾਂ ਇਹ ਕਰਨਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ, ਮੈਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਹੈ, ਮੈਨੂੰ ਫਾਂਸੀ ਦੀ ਸਜ਼ਾ ਦੇਣਾ ਉਹ ਵੀ ਮੈਨੂੰ ਥੋੜੀ ਲੱਗੂਗੀ।
ਸਜ਼ਾ ਹੋਵੇ ਜੀ, ਸਾਰੀ ਫੈਮਿਲੀ ਨੂੰ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ ਸਾਰਿਆਂ ਨੂੰ ਪਤਾ।
ਫਾਂਸੀ ਦੀ ਵੀ ਇਹਨਾਂ ਨੂੰ ਸਜ਼ਾ ਜੋ ਵੀ ਮੈਨੂੰ ਥੋੜੀ ਲੱਗਦੀ ਜੋ। ਸਾਡਾ ਮੁੰਡਾ ਸ਼ੇਰ ਜਿੱਡਾ ਲੈ ਕੇ ਬਹਿ ਗਏ ਜੋ।
ਤੁਹਾਡਾ?
ਸੁੱਖ।
ਕਿੱਥੋਂ ਦੇ ਰਹਿਣ ਵਾਲੇ ਜੋ?
ਪੜਿੰਗੜੀ ਦੇ।
ਕੀ ਲੱਗਦੇ ਤੁਸੀਂ ਇਹਦੇ ਜਿਹੜਾ ਮ੍ਰਿਤਕ ਹੈ?
ਸਿਸਟਰ।
ਕੀ?
ਕੀ ਗੱਲ ਕੀ ਗੱਲ ਕੀ ਗੱਲ ਹੋਈ ਜਿਹੜਾ ਇਹਨਾਂ ਦਾ ਜਿਹੜਾ ਅੱਜ ਮੌਤ ਹੋਈ?
ਸਰ, ਇਹੋ ਗੱਲ ਹੋਈ ਸੀ, ਉਹਦੇ ਨਾਲ ਉਹ ਆਪਣੇ ਸਾ- ਜ- ਜੀਜੇ ਦੇ ਨਾਲ ਮਾੜੀ ਸੀ, ਉਹਦੇ ਨਾਲੋਂ ਡੱਕਦਾ ਸੀ, ਕਹਿੰਦੀ ਸੀ ਮੈਂ ਨਹੀਂ ਹਟਣਾ, ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ। ਫਿਰ ਫੋਨ ਤੇ ਵੀ ਇਹਨੂੰ ਧਮਕੀਆਂ ਦਿੰਦੀ ਰਹੀ। ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ, ਕਹਿੰਦੀ ਨਹੀਂ ਮੈਂ ਨਹੀਂ ਆਉਣਾ, ਆਂਦੀ ਮੈਂ ਹੁਣ ਦੂਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ। ਮ- ਸਰ ਦੂਜਾ ਅਮ,
ਸਿੰਘ ਜੀ।
ਹਾਂਜੀ, ਕੀ ਨਾਂ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਭਰਾ ਨਾਲ?
ਭਰਾ ਮੇਰੇ ਨੂੰ ਉਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਸੀ ਤੇ ਇਸੇ ਗੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਸਾਡੇ ਨੂੰ ਪੈਸੇ ਮਿਲੇ ਰਿਟਾਇਰਮੈਂਟ ਦੇ ਤੇ ਉਹ ਤੇ ਸਾਢੇ ਸਾਢੇ ਤਿੰਨ ਤਿੰਨ ਲੱਖ ਮਿਲਿਆ ਜੀ ਤੇ ਤਿੰਨ ਲੱਖ ਰੁਪਈਆ ਜੀ, ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ ਡੇਢ ਡੇਢ ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਨਾਲ
ਹੂੰ। ਹਾਂ।
ਮਹੀਨੇ ਹੋ ਗਏ ਭੱਜੀ।
ਦੋ ਮਹੀਨੇ ਹੋ ਗਏ ਭੱਜੀ ਨੂੰ ਜੀ।
ਹੂੰ।
ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ, ਉਹ ਬੜੇ ਉਹਨੇ ਤਰਲਾ ਮਿੰਨਤਾਂ ਲਈਆਂ ਤੇ ਫੇਰ ਵੀ ਕਿਸੇ ਕੋਲ ਨੇ ਯਾਰ ਨਹੀਂ ਕੀਤਾ ਜੀ ਇਹ। ਤੇ ਬੜੇ ਪਰੇ ਪੰਚਾਇਤਾਂ 'ਚ ਕਹਿੰਦਾ ਰਿਹਾ ਤੇ ਮੇਰਾ ਘਰ ਮਿਲ ਕੇ ਘਰ ਦੀ ਨੂੰ ਘਰ ਦੇ ਵਸਾਉਣ ਦੀ ਘਰ ਵਸਾ ਦਿਓ ਜੀ।
ਤਾਂ ਦੀ ਪੰਚਾਇਤ 'ਚ ਗੱਲ ਹੋਈ।
ਤੇ ਪੈਸਿਆਂ ਦੀ ਪੰਚਾਇਤ 'ਚ ਗੱਲ ਹੋਈ ਸਾਰੀ ਤੇ ਉਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਤੇ ਉਹਦੇ ਡੱਕਦਾ ਸੀ ਜੀ ਉਹਨੂੰ।
ਅੱਛਾ, ਤੇ ਇਸ- ਇਸੇ ਕਰਕੇ ਜਿਹੜਾ ਉਹ ਸੱਟਾਂ ਫੱਟ ਲੱਗੀਆਂ?
ਹਾਂਜੀ, ਉਹਦੇ ਘ- ਗੁਰਲਾਲ ਸਿੰਘ ਵੀ ਉਹਦੇ ਜੀਜੇ ਦਾ ਨਾਂ ਜੀ, ਜੈਦੀਪ ਸਿੰਘ ਵੀ ਉਹਦੇ ਮੁੰਡੇ ਦਾ ਨਾਂ, ਲਵਪ੍ਰੀਤ ਸਿੰਘ ਇਹਦੇ ਸਾਲੇ ਦਾ ਨਾਂ ਜੀ, ਹਰਪ੍ਰੀਤ ਸਿੰਘ ਵੀ ਉਹਦੇ ਸਾਲੇ ਦਾ ਨਾਂ ਜੀ।
ਹਾਂ। ਅੱਛਾ। ਹਾਂ।
ਸਿੰਮੀ ਨੇ ਪਿੱਛੋਂ ਆ ਕੇ ਲਲਕਾਰਾ ਮਾਰਿਆ ਜੀ, ਮਨਦੀਪ ਕੌਰ ਜੀ ਲਲਕਾਰਾ ਮਾਰਿਆ, ਫੜ ਲੋ ਸ਼ੇਰਾ, ਇਹੋ ਜਿਹੀ ਜਾਨ ਨਾ ਦੇਈ। ਉਹਦੇ ਦਾਤਰਾਂ ਤੇ ਹਮਲਾ ਕਰਦਾ ਸਿਰ ਤੇ ਜੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਤਾ ਜੀ। ਉਹਨਾਂ ਪੂਰਾ ਪਲਾਨ ਬਣਾ ਕੇ ਆਏ ਜੀ, ਜਾਨੋਂ ਮਾਰਨ ਦਾ ਮੁਕਾਤਾ ਜੀ।
ਦਰਖਾਸਤ ਦਿੱਤੀ ਹੈ? ਕੋਈ ਕਾਰਵਾਈ ਹੋਈ ਹੁਣ ਕਾਨੂੰਨ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ?
ਦਰਖਾਸਤ ਦੀ ਆ ਗਈ। ਹਾਂ, ਕੋਈ ਨਹੀਂ ਹੋਈ ਹਾਂਜੀ, ਬੰਦੇ ਫੜੇ ਨਹੀਂ ਗਏ ਜੀ।
ਕੋਈ ਨਹੀਂ
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੀ ਹੈ ਜੀ ਭਾਈ ਤੇ ਉਹਨੂੰ ਜਿੰਨੀ ਅਸੀਂ ਬੇਨਤੀ ਸਾਡੀ ਇਹ ਆ ਤੇ ਸਾਡੀ ਵੱਧ ਤੋਂ ਵੱਧ ਮਿਹਨਤ ਇਹ ਆ ਵੀ ਕਿ ਹਾਂਜੀ ਮਿਲਣਾ ਮਿਲਣਾ ਚਾਹੀਦਾ ਜੀ।
ਫਾਂਸੀ ਦੀ ਸਜ਼ਾ।
ਹਾਂਜੀ।